ਗੱਲ ਇਹ ਹੈ ਕਿ ਇਸ ਬੰਦੇ ਨੂੰ ਇਹਨਾਂ ਨੇ ਕਮੇਟੀ ਬਣਾਈ ਨਸ਼ਾ ਛਡਾਊ ਅਤੇ ਨਸ਼ਿਆਂ ਨੂੰ ਰੋਕਣ ਬਾਰੇ 'ਚ।
ਸਰ। ਜੀ ਜੀ।
ਇਹ ਨਸ਼ਾ ਵੇਚਣ ਤੋਂ ਰੋਕਦੇ ਸੀ। ਉਹਨਾਂ ਨੇ ਆ ਕੇ ਇੱਕ ਕਮੇਟੀ ਦਾ ਮੈਂਬਰ ਬੁਰੀ ਤਰ੍ਹਾਂ ਕੁੱਟਿਆ ਪਹਿਲਾਂ, ਫਿਰ ਇਹ ਫੌਜੀ ਸਾਹਿਬ ਦੇ ਘਰ ਆ ਕੇ ਅੰਦਰ ਵੜ ਕੇ ਇਹਨੂੰ ਘੜੀਸ ਕੇ ਦੋਨੋਂ ਲੱਤਾਂ ਤੋੜ ਗਏ ਤੇ ਅੰਦਰ ਵੜਨ ਦਾ 452 ਨਹੀਂ ਲਗਾਈ। ਉਸ ਤੋਂ ਬਾਅਦ ਨਸ਼ਿਆਂ ਦੀ FIR 'ਚ ਕੋਈ ਗੱਲ ਹੀ ਨਹੀਂ ਵੀ ਨਸ਼ਿਆਂ ਕਰਕੇ ਕੁੱਟਿਆ। ਉਹ ਪਿੰਡ ਵਿੱਚ ਫੈਰ ਮਾਰ ਕੇ ਗਏ, ਸਾਰੇ ਪਿੰਡ ਨੂੰ ਧਮਕਾ ਕੇ ਗਏ, ਡਰਾ ਕੇ ਗਏ, ਬੋਲ ਕੇ ਗਏ ਜੀ ਜਿਹੜਾ ਹੁਣ ਨਸ਼ੇ ਵੇਚਣ ਤੋਂ ਰੋਕੂਗਾ ਉਹਨੂੰ ਦੇਖਾਂਗੇ। ਫਿਰ ਉਹਦਾ ਕੋਈ ਜ਼ਿਕਰ ਨਹੀਂ ਉਹਦੇ ਵਿੱਚ। ਇੰਨੀ ਪੁਲਿਸ ਕਿਉਂ ਮਦਦ ਕਰਦੀ ਹੈ ਨਸ਼ੇ ਵੇਚਣ ਵਾਲਿਆਂ ਦੀ? ਸਰਕਾਰ ਦਾ ਤੁਹਾਨੂੰ ਕੋਈ ਡਰ ਨਹੀਂ ਰਿਹਾ। ਨਾਲ MLA ਨਾਲ ਦਾ ਪਿੰਡ ਹੈ, ਉਹ ਅੱਜ ਤੱਕ ਇਹਨਾਂ ਦੀ ਸਾਰ ਨਹੀਂ ਲੈਣ ਆਇਆ। ਸਰਕਾਰ ਨੇ ਫੌਜੀ ਆਦਮੀ ਉਰੇ ਵੀ ਆ ਕੇ ਇੱਕ ਦੇਸ਼ ਭਗਤੀ ਦੀ ਸੋਚ ਰੱਖ ਕੇ ਨੌਜਵਾਨ ਮੁੰਡਿਆਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਤੇ ਨਸ਼ਾ ਵੇਚਣ ਵਾਲਿਆਂ ਨੂੰ ਰੋਕ ਰਿਹਾ। ਇਹ ਜ਼ਖਮੀ ਹੋ ਗਿਆ, ਉਹਨਾਂ ਨੇ ਆ ਕੇ ਇਹਨੂੰ ਮਾਰਿਆ, ਲੱਤਾਂ ਤੋੜੀਆਂ ਤੇ ਇਹਦੀ ਕੋਈ ਸੁਣਵਾਈ ਨਹੀਂ। ਉਸ ਤੋਂ ਬਾਅਦ ਸਰਕਾਰ ਦੀ ਕੋਈ ਮਦਦ ਨਹੀਂ, ਇਹ ਆਪਣਾ ਘਰ ਬੇਹਾਲ ਪਿਆ। ਜਿਹੜਾ ਅਸਲੀ ਮੁੱਦਾ ਤਾਂ ਇਹ ਹੈ ਕਿ ਪਿੰਡ ਵਾਲੇ ਨੌਜਵਾਨ ਮੁੰਡੇ ਇਕੱਠੇ ਹੋ ਕੇ ਨਸ਼ਿਆਂ ਨੂੰ ਰੋਕ ਰਹੇ, ਨਸ਼ੇ ਵੇਚਣ ਵਾਲੇ ਉਹਨਾਂ ਨੂੰ ਕੁੱਟ ਰਹੇ ਤੇ ਪੁਲਿਸ ਉਹਨਾਂ ਦੀ ਮਦਦ ਕਰਦੀ ਹੈ ਉਲਟਾ।
ਹਾਂਜੀ, ਹਾਂ, ਬਿਲਕੁਲ ਬਿਲਕੁਲ।
ਉਹਨਾਂ ਦੇ ਪ੍ਰੋਪਰ ਪਰਚਾ ਨਹੀਂ ਦਰਜ ਕਰਦੀ, ਉਹਨਾਂ ਤੇ ਪ੍ਰੋਪਰ ਕਾਰਵਾਈ ਨਹੀਂ ਕਰਦੀ, ਨਸ਼ਿਆਂ ਵਾਲੀ ਗੱਲ ਵਿਚਲੇ ਲੁਕੋ ਕੇ ਰੱਖਦੀ। ਇਹ ਕਿਸ ਤਰ੍ਹਾਂ ਚੱਲਣਾ?
ਨਹੀਂ।
ਸਰ, ਇੱਕ ਕੁਲਦੀਪ ਸਿੰਘ ਹੌਲਦਾਰ ਹੈ ਸੇਖੂ ਤੋਂ।
ਹਾਂਜੀ। ਹਾਂ। ਇੱਥੇ ਮੇਰੇ ਕੋਲ ਇੱਥੇ।
ਉਹ ਬੰਦੇ ਦੀ ਸਭ। ਹਾਂਜੀ ਸਰ, ਉਹ ਬੰਦਾ ਮਿਲਿਆ ਹੋਇਆ ਹੈਗਾ ਨਸ਼ੇੜੀਆਂ ਦੇ ਨਾਲ।
ਓਕੇ। ਓਕੇ। ਓਕੇ।
ਇੱਥੇ ਜਿੰਨੇ ਵਾਰੀ ਆਇਆ, ਪੈਸੇ ਲੈ ਕੇ ਚਲੇ ਜਾਂਦਾ ਹੈਗਾ।
ਕੁਲਦੀਪ।
ਹਾਂਜੀ, ਉਸੇ ਬੰਦੇ ਕੋਲੇ ਜਾਂਦੀ ਸਾਹਿਬ ਇਹ।
ਓਕੇ।
ਖੁਦ ਵੀ ਉਹਦਾ ਆਪਣਾ ਜੀ ਤੁਸੀਂ ਡੋਪ ਟੈਸਟ ਕਰਾ ਲਓ, ਚਿੱਟਾ ਲਾਉਂਦਾ ਉਹ ਬੰਦਾ।
ਓਕੇ।
ਹਾਂਜੀ, ਤੇ ਮਿਲ ਕੇ ਆਏ ਜੀ।
ਨੇ ਤਾਂ ਬਿਆਨ ਤੇ ਜਾਂਦੇ ਇਹਨਾਂ ਦੇ।
ਮੈਂ ਉਹ ਇੱਕ ਮੁੰਡੇ ਦੀ ਹੋਰ ਵੀਡੀਓ ਦੇਖੀ, ਇਹਨਾਂ ਦੀ ਕਮੇਟੀ ਦਾ ਮੈਂਬਰ ਸੀ, ਉਹਨੂੰ ਕੁੱਟ ਰਹੇ ਆ ਅਲੱਗ, ਉਹਦੀਆਂ ਵੀ ਲੱਤਾਂ ਦੇ ਥੱਲੇ ਤੇ ਕੁੱਟਿਆ, ਇਹਦੀਆਂ ਵੀ ਲੱਤਾਂ ਹੀ ਤੋੜੀਆਂ ਦੋਨੋਂ।
ਹਾਂਜੀ ਹਾਂਜੀ। ਹਾਂਜੀ।